ਵੀਰ ਜੀ, ਇੱਕ ਜਿਹੜਾ ਦੇਖੀਏ ਆਪਣੇ ਪਹਿਲਾਂ ਟਾਈਮ 'ਚ ਹੁੰਦਾ ਸੀ, ਚਾਹੇ ਮਾਂ ਕਹਿ ਲਓ ਹਨਾ, ਚਾਹੇ ਦਾਦੇ ਕਹਿ ਲਓ, ਪੜਦਾਦੇ, ਤਾਂ ਉਹ ਜਿਹੜੀ ਲੀਹ ਤੇ ਆਪ ਹੁੰਦੇ ਸੀ ਉਹੀ ਆਪਣੇ ਬੱਚਿਆਂ ਨੂੰ ਪਾਉਂਦੇ ਸੀ। ਪਰ ਅੱਜ ਦੇ ਟਾਈਮ ਵਿੱਚ ਦੇਖੀਏ ਕਿ ਉਹ ਛੋਟੇ ਛੋਟੇ ਬੱਚੇ ਹੁੰਦੇ ਨੇ ਤਾਂ ਉੱਠਦੇ ਨੇ ਰਿਮੋਟ ਚੱਕਦੇ ਨੇ ਟੀਵੀ ਦਾ, ਚਾਹੇ ਉਹਨਾਂ ਦੇ ਹੱਥ 'ਚ ਫੋਨ ਹੁੰਦਾ ਵੀ, ਮਤਲਬ ਕਿੱਥੇ ਗੁਰੂ ਸਾਹਿਬ ਦਾ ਜਿਹੜਾ ਬਾਣੀ ਦਾ ਜਾਪ ਕਰਨਾ, ਉਹ ਚੀਜ਼ਾਂ ਅਲੋਪ ਹੋ ਗਈਆਂ ਨੇ।
ਹਾਂਜੀ, ਇਹ ਭੈਣੇ ਇਹ ਨਾ ਪਤਾ ਕੀ ਆ, ਤੁਸੀਂ ਦੇਖੋ ਪਹਿਲਾਂ ਮਤਲਬ ਸਭ ਤੋਂ ਵੱਡਾ ਫਰਕ ਪੈਂਦਾ ਹੈ ਮਾਂ-ਬਾਪ ਦਾ, ਮਤਲਬ ਵੀ ਆਪਣੇ ਮਾਂ-ਬਾਪ ਦੀ ਸਭ ਤੋਂ ਬੱਚੇ ਤੋਂ ਪਹਿਲਾਂ ਕਹਿੰਦੇ ਵੀ ਮਾਂ-ਬਾਪ ਦੀ ਮਤਲਬ ਬੰਦਗੀ ਬੰਦਗੀ ਹੋਣੀ ਚਾਹੀਦੀ ਆ।
ਜੀ। ਜੀ।
ਜਿਹਦੇ ਮਾਂ-ਬਾਪ ਦੀ ਬੰਦਗੀ, ਹੁਣ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਨੇ, ਮਾਵਾਂ ਮਾਵਾਂ ਦੁੱਧ ਪਿਆਉਂਦੀਆਂ ਨੇ ਜਵਾਕਾਂ ਨੂੰ, ਮਾਵਾਂ ਦੇ ਹੱਥ 'ਚ ਵੀ ਫੋਨ ਆ, ਫਿਰ ਉਹਨਾਂ ਨੇ ਗਾਹਾਂ ਫੋਨ ਹੀ ਫੜਦੇ ਨੇ ਜਵਾਕਾਂ ਨੇ।
ਹੂੰ ਜੀ ਜੀ।
ਛੋਟੇ ਛੋਟੇ ਬੱਚਿਆਂ ਦੇ ਹੱਥ 'ਚ ਫੋਨ ਨੇ ਹੁਣ, ਫੋਨ ਤੋਂ ਬਿਨਾਂ ਜਵਾਕ ਰੋਟੀ ਵੀ ਨਹੀਂ ਖਾਂਦਾ ਹੈਗਾ।
ਹੂੰ
ਤੁਸੀਂ ਦੇਖੋ ਉਹ ਜਿੱਦ ਕਰਦੇ ਨੇ ਅੱਜ ਕੱਲ੍ਹ ਜਵਾਕ, ਮੈਂ ਫੋਨ ਲੈਣਾ ਤਾਂ ਰੋਟੀ ਖਾਣੀ ਆ, ਤਾਂ ਮੈਂ ਚਾਹ ਪੀਣੀ, ਪਾਣੀ, ਦੁੱਧ ਪੀਣਾ।
ਹੂੰ ਹੂੰ ਹੂੰ
ਦੇਖੋ ਵੀ ਕਿੰਨਾ ਸਮਾਂ ਆਪਣੇ ਮਤਲਬ ਆਪਣੇ ਮਾਂ ਮਤਲਬ ਉਹਨਾਂ ਦੇ ਪੇਰੈਂਟਸ 'ਤੇ ਹੀ, ਮਾਂ ਬਾਪ 'ਤੇ ਸਭ ਤੋਂ ਵੱਡਾ ਫਰਜ਼ ਆ ਬੱਚੇ ਦਾ। ਸਕੂਲ ਵੀ ਮਤਲਬ ਬਾਅਦ 'ਚ ਆ, ਸਭ ਤੋਂ ਵੱਡਾ ਜਿਹੜਾ ਫਰਜ਼ ਆ ਨਾ ਜੀ ਉਹ ਮਾਂ ਬਾਪ ਦਾ।
ਹੂੰ ਜੀ ਜੀ ਜੀ।
ਹੁਣ ਲਾ ਲਓ ਵੀ ਮਤਲਬ ਆਪਣੇ ਗੁਰੂ ਗੁਰੂਆਂ ਨੇ ਮਤਲਬ ਬੰਦਗੀ ਕਰੀ ਤਾਂ ਐਡਾ ਬੜਾ ਮਤਲਬ ਸ੍ਰਿਸ਼ਟੀ ਚਲਾਈ ਉਹਨਾਂ ਨੇ, ਸਿੰਘ ਸਾਜੇ, ਫੌਜ ਸਾਜੀ ਮਹਾਰਾਜ ਨੇ।
ਜੀ। ਹੂੰ ਹੂੰ
ਮਹਾਰਾਜ ਦੀ ਬੰਦਗੀ ਤੀ, ਮਹਾਰਾਜ ਨੇ ਤਪੱਸਿਆ ਕਰੀ, ਚਾਰ ਯੁੱਗ ਤਪੱਸਿਆ ਕਰੀ, ਹਜ਼ੂਰ ਸਾਹਿਬ ਦੀ ਧਰਤੀ 'ਤੇ ਕਰੀ, ਹੇਮਕੁੰਟ ਸਾਹਿਬ ਦੀ ਧਰਤੀ 'ਤੇ ਤਪੱਸਿਆ ਕਰੀ ਮਹਾਰਾਜ ਨੇ।
ਹੂੰ ਹੂੰ
ਉਹ ਜਿਹੜਾ ਉਹਨਾਂ ਨੂੰ ਬੰਦਗੀ ਦਾ ਫਲ ਤੀ, ਮਤਲਬ ਜੰਗਾਂ ਯੁੱਧਾਂ 'ਚ ਉਹਨਾਂ ਨੇ ਜੰਗਾਂ ਯੁੱਧਾਂ ਸ਼ਹੀਦੀਆਂ ਪਾਈਆਂ ਨੇ, ਆਪਦਾ ਪਰਿਵਾਰ ਵਾਰਿਆ।
ਹੂੰ
ਕਾਹਦੇ ਵਾਸਤੇ? ਆਪਣੇ ਲੋਕਾਂ ਨੂੰ ਸਰਦਾਰੀਆਂ ਦੇਣ ਵਾਸਤੇ, ਹੈ ਨਾ ਜੀ।
ਜੀ।
ਆਪਾਂ ਨੂੰ ਸਿੱਖੀ ਮਤਲਬ ਆਪਣੇ ਲੋਕਾਂ ਨੂੰ ਸਿੱਖੀ ਆਜ਼ਾਦ ਕਰਾਉਣ ਵਾਸਤੇ। ਜਿਹੜਾ ਸ਼ਾਸਤਰ ਤੀ, ਇਹ ਸ਼ਾਸਤਰ ਆਜ਼ਾਦੀ ਦਾ ਪ੍ਰਤੀਕ ਆ।
ਜੀ।
ਆਜ਼ਾਦ ਰਹੋ, ਜਿਹੜਾ ਸ਼ਾਸਤਰਧਾਰੀ ਸਿੰਘ ਆ ਉਹ ਕਦੇ ਵੀ ਗੁਲਾਮ ਨਹੀਂ ਹੈਗਾ। ਮਹਾਰਾਜ ਦੀ ਫੌਜ ਆ ਜਿਹੜੀ, ਉਹ ਕਦੇ ਵੀ ਗੁਲਾਮ ਨਹੀਂ ਰਹਿੰਦੀ।
ਜੀ।
ਔਰ ਜਿਹੜੇ ਰਹੀ ਗੱਲ ਮਤਲਬ ਬੱਚਿਆਂ ਦੀ, ਹੁਣ ਬੱਚਿਆਂ ਨਾਲ ਤੁਸੀਂ ਦੇਖ ਲਓ, ਹੁਣ ਤੁਸੀਂ ਕਹਿ ਰਹੇ ਹੋ ਮਤਲਬ ਅੱਜ ਕੱਲ੍ਹ ਬੱਚਿਆਂ ਦਾ ਪਹਿਰਾਵਾ ਵੀ ਉਹੋ ਜਿਹਾ ਹੀ ਹੋ ਗਿਆ, ਜਿਹੋ ਜਿਹਾ ਲੋਕ ਬੱਚੇ ਫੋਨਾਂ 'ਚ ਦੇਖਦੇ ਨੇ ਨਾ, ਬੱਚਿਆਂ ਦਾ ਪਹਿਰਾਵਾ ਵੀ ਉਹੋ ਜਿਹਾ ਹੋ ਗਿਆ।
ਹੂੰ ਜੀ। ਹੂੰ ਹੂੰ
ਇਹ ਮਤਲਬ ਨਾਮ ਬਾਣੀ ਦਾ ਕੁਛ ਰਿਹਾ ਹੀ ਨਹੀਂ। ਘਰ ਦੇ ਬੱਚੇ ਆਪਣੇ ਕਿੱਥੋਂ ਜੁੜਨਗੇ, ਕਿੱਥੋਂ ਮਾਮਾ ਹਰੀ ਸਿੰਘ ਨਲੂਏ ਵਰਗੇ ਹੈ ਜੀ, ਅਕਾਲੀ ਫੂਲਾ ਸਿੰਘ ਵਰਗੇ ਜਰਨੈਲ ਕਿੱਥੋਂ ਪੈਦਾ ਹੋ ਜਾਣਗੇ?
ਹੂੰ ਹੂੰ ਹੂੰ
ਜਦੋਂ ਮਾਵਾਂ ਦੀ ਉਹ ਕਹਿੰਦੇ ਨੇ ਨਾ ਵੀ ਮਤਲਬ ਮਾਵਾਂ ਹੀ ਜਦੋਂ ਉਹਨਾਂ ਰਹੀਆਂ ਵੀ ਮਾਂ ਦੇ ਦੁੱਧ 'ਚ ਜਿਹੜੀ ਸ਼ਕਤੀ ਮਿਲਣੀ ਆ, ਮਤਲਬ ਪਾਵਰ ਤਾਕਤ ਮਿਲਣੀ ਆ, ਕੁਛ ਵੀ ਮਿਲਣਾ ਮਾਂ ਮਾਤਾ ਦੇ ਦੁੱਧ 'ਚੋਂ ਮਿਲਣਾ।
ਹੂੰ ਜੀ ਜੀ। ਜੀ ਜੀ। ਹੂੰ
ਨੌ ਮਹੀ ਨੌ ਮਹੀਨੇ ਮਤਲਬ ਮਾਤਾ ਆਪਦੇ ਕੁੱਖ 'ਚ ਰੱਖਦੀ ਆ, ਬੱਚੇ ਨੂੰ ਕੁੱਖ 'ਚ ਰਹਿੰਦਾ।
ਜੀ ਜੀ।
ਮਤਲਬ ਜਿਹੜਾ ਵੀ ਨੌ ਮਹੀਨੇ ਦੇ ਵਿੱਚ ਵੀ ਮਤਲਬ ਕੋਈ ਮਾਈ ਸਿਮਰਨ ਕਰਦੀ ਆ ਨਾ, ਵੀ ਸਿਮਰਨ ਕਰਦੇ ਵੀ ਨੌ ਮਹੀਨੇ ਸਿਮਰਨ ਕਰਦੀ ਆ, ਲਾ ਲਓ ਸੇਵਾ ਲਾ ਲਓ, ਉਹਦਾ ਫਿਰ ਵੱਖਰਾ ਹੀ ਪਹਿਰਾ ਹੋ ਜਾਂਦਾ, ਸ਼ਹੀਦਾਂ ਦੇ ਪਹਿਰੇ ਲੱਗ ਜਾਂਦੇ ਨੇ।
ਹੂੰ
ਹੁਣ ਅੱਜ ਕੱਲ੍ਹ ਕੋਈ ਕਿਤੇ ਤੁਰਿਆ ਫਿਰਦਾ, ਕੋਈ ਕਿਤੇ, ਕੋਈ ਫੋਨਾਂ 'ਤੇ, ਕੋਈ ਕੁਛ ਦੇਖ ਰਿਹਾ, ਕੋਈ ਕੁਛ ਕਰ ਰਿਹਾ, ਹੈ ਨਾ ਜੀ, ਤੁਹਾਨੂੰ ਪਤਾ ਹੀ ਆ।
ਹੂੰ ਹੂੰ
ਹੁਣ ਤਾਂ ਹੀ ਉਹੋ ਜਿਹੀ ਗਾਹਾਂ ਪੀੜ੍ਹੀ ਆਈ ਜਾਂਦੀ, ਉਹੋ ਜਿਹੇ ਬੱਚੇ ਹੋਈ ਜਾਂਦੇ ਨੇ ਗਾਹਾਂ ਦੀ ਗਾਹਾਂ।
ਹੂੰ।
ਹੁਣ ਬੱਚਿਆਂ ਨੂੰ ਆਪਾਂ ਨੂੰ ਸਿਖਾਉਣਾ ਬਣਦਾ ਹੀ, ਬੱਚਿਆਂ ਨੂੰ ਆਪਣੇ ਸ਼ਹੀਦੀਆਂ, ਆਪਣਾ ਇਤਿਹਾਸ ਯਾਦ ਕਰਾਓ, ਸੁਣਾਓ ਤੁਸੀਂ ਇਤਿਹਾਸ ਬੱਚਿਆਂ ਨੂੰ, ਗੁਰਬਾਣੀ ਦੇ ਲੜ ਲਾਓ, ਤੁਸੀਂ ਇਤਿਹਾਸ ਸੁਣਾਓ। ਤੇ ਆਪਣੇ ਕਿੰਨੇ ਸਿੰਘਾਂ ਨੇ, ਬਹੁਤ ਸਿੰਘਾਂ ਨੇ ਜੰਗਲਾਂ 'ਚ ਕੜਾਕੇ ਕੱਟੇ ਨੇ ਜੀ, ਬਹੁਤ ਜ਼ਿਆਦਾ। ਮਤਲਬ ਨਾ ਸਿੰਘਾਂ ਨੂੰ ਮਤਲਬ ਏਡੀ ਹਕੂਮਤ ਸਰਕਾਰਾਂ, ਅੰਗਰੇਜ਼ ਸਰਕਾਰ ਜਦੋਂ ਹਕੂਮਤ ਏਡੀ ਬਾਗੀ ਹੋ ਗਈ ਸੀ ਸਿੰਘਾਂ ਦੇ, ਸਿੰਘ ਬਾਗੀ ਹੋਏ ਤੇ ਜਦੋਂ ਇੰਨਾ ਮਤਲਬ ਵੈਰੀ ਬਣ ਗਏ ਤੇ ਸਿੰਘਾਂ ਦੇ ਪੱਤਾ ਪੱਤਾ ਵੈਰੀ ਬਣ ਗਿਆ ਸੀ ਸਿੰਘਾਂ ਦਾ।
ਜੀ। ਹੂੰ। ਜੀ।
ਕਹਿੰਦੇ ਗੋਲੀ ਮਾਰਨ ਦਾ ਆਰਡਰ ਵੀ ਦੇਤਾ ਸੀਗਾ ਸਿੰਘਾਂ ਨੂੰ, ਕਹਿੰਦੇ ਵੀ ਜਿਹਦੇ ਵੀ ਤੇੜ ਤੇੜ ਕਛਹਿਰਾ, ਮਤਲਬ ਕਛਹਿਰਾ ਜਾਂ ਕਿਰਪਾਨ ਦੀਦੀ ਹੈ ਜਿਹਦੇ ਗਾਤਰੇ, ਉਹਨੂੰ ਗੋਲੀ ਮਾਰ ਦਿਓ।
ਹੂੰ। ਹੂੰ।
ਇਹੋ ਜਿਹਾ ਸਮਾਂ ਵੀ ਆਇਆ, ਸਿੰਘਾਂ ਨੇ ਜੰਗਲਾਂ 'ਚ ਵੀ ਕੜਾਕੇ ਕੱਟੇ ਨੇ, ਬਹੁਤ ਭੁੱਖਾਂ ਕੱਟੀਆਂ ਨੇ, ਹਨਾ ਜੀ।
ਹੂੰ।
ਸਿੰਘਾਂ ਨੇ ਪਹਿਲਾਂ ਮਤਲਬ ਘਰਾਂ 'ਚ ਰਹੇ, ਇਹੋ ਜਿਹਾ ਸਮਾਂ ਵੀ ਆਇਆ, ਘਰਾਂ 'ਚ ਰਹਿੰਦੇ ਤੇ ਸਿੰਘ ਘਰਾਂ 'ਚੋਂ ਕੱਢੇ, ਜੰਗਲਾਂ 'ਚ ਰਹੇ।
ਹੂੰ। ਹੂੰ।
ਉਹ ਫਿਰ ਜੰਗਲਾਂ 'ਚੋਂ ਵੀ ਸਰਕਾਰਾਂ ਨੇ ਕੱਢਤੇ, ਫਿਰ ਪਾਣੀਆਂ 'ਚ ਵੀ ਲੁੱਕ ਕੇ ਰਹੇ ਨੇ ਸਿੰਘ। ਐਡਾ ਮਾੜਾ ਸਮਾਂ ਵੀ ਮਤਲਬ ਸਿੰਘਾਂ ਤੇ ਆਇਆ, ਜਿਹੜਾ ਮਤਲਬ ਆਪਣਾ ਤੀ ਅੱਜ ਤੋਂ ਤਿੰਨ ਸੌ ਚਾਰ ਤਿੰਨ ਸੌ ਸਾਲ ਪਹਿਲਾਂ, ਢਾਈ ਸੌ ਸਾਲ ਪਹਿਲਾਂ ਇੰਨਾ ਮਾੜਾ ਸਮਾਂ ਵੀ ਜੰਗਲਾਂ 'ਚ ਕੱਟਿਆ। ਕੁਛ ਖਾਣ ਨੂੰ ਨਹੀਂ, ਕੁਛ ਪਾਉਣ ਨੂੰ ਨਹੀਂ, ਪਾਣੀ ਮਿਲ ਗਿਆ ਪੱਤਿਆਂ ਦੇ, ਮਤਲਬ ਦਰਖਤਾਂ ਦੇ ਸੱਕ ਵੀ ਲਾਹ ਲਾ ਕੇ ਸਿੰਘਾਂ ਨੇ ਖਾਧੇ ਨੇ, ਖਾਲਸੇ ਨੇ ਖਾਧੇ ਨੇ, ਜੰਗਾਂ ਲੜੀਆਂ, ਫਿਰ ਵੀ ਜੰਗਾਂ ਲੜਦੇ ਰਹੇ ਨੇ।
ਹੂੰ।
ਤਾਂ ਹੀ ਤਾਂ ਉਹ ਨਾਦਰ ਸ਼ਾਹ ਕਹਿ ਗਿਆ ਸੀ, ਕਹਿੰਦਾ ਵੀ ਅਬਦਾਲੀ ਨੂੰ ਉਹਨੂੰ ਕਹਿ ਗਿਆ ਸੀ, ਕਹਿੰਦਾ ਵੀ ਇਹ ਜੇ ਇਹੋ ਜਿਹੇ ਨੇ ਇਹ, ਉਹਨੇ ਦੱਸਿਆ ਜਦੋਂ ਇਹਨਾਂ ਬਾਰੇ, ਸਿੰਘਾਂ ਬਾਰੇ, ਵੀ ਇਹੋ ਜਿਹੇ ਨੇ, ਪੱਤਿਆਂ ਦੇ ਦਰਖਤ, ਦਰਖਤਾਂ ਦੇ ਪੱਤੇ ਖਾ ਖਾ ਕੇ ਗੁਜ਼ਾਰਾ ਕਰਦੇ ਨੇ, ਛੋਲਿਆਂ ਨੂੰ ਬਦਾਮ ਕਹਿ ਕੇ ਛਕਦੇ ਨੇ।
ਹੂੰ। ਹੂੰ।
ਉਹ ਉਹ ਵੀ ਕਹਿ ਗਿਆ ਸੀ ਨਾਦਰ ਸ਼ਾਹ, ਕਹਿੰਦੇ ਵੀ ਇਹ ਕਿਸੇ ਦਿਨ ਰਾਜ ਕਰਨਗੇ। ਉਹ ਅੱਜ ਰਾਜ ਹੋ ਰਿਹਾ ਖਾਲਸੇ ਦਾ, ਪਰ ਮਤਲਬ ਆਪਣੇ ਲੋਕਾਂ ਨੂੰ, ਮਤਲਬ ਆਪਾਂ ਨੂੰ ਸਮਝਣ ਦੀ ਲੋੜ ਆ।
ਹੂੰ।